ਆਮ ਲੋਕਾਂ ਨੂੰ ਅਕਸਰ ਕਿਸੇ ਵੀ ਦੁਰਘਟਨਾ ਜਾਂ ਘਟਨਾ ਨੂੰ ਆਪਣੇ ਮੋਬਾਈਲ ਕੈਮਰੇ ਵਿੱਚ ਰਿਕਾਰਡ ਕਰਨ ਦੀ ਆਦਤ ਹੁੰਦੀ ਹੈ, ਪਰ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਨੂੰ ਥੋੜਾ ਧਿਆਨ ਰੱਖਣਾ ਚਾਹੀਦਾ ਹੈ ਕਿ ਕੋਈ ਵੀ ਵੀਡੀਓ ਤੁਹਾਡੇ ਲਈ ਖਤਰਨਾਕ ਹੋ ਸਕਦੀ ਹੈ ਤੇ ਜਾਨਲੇਵਾ ਵੀ ਹੋ ਸਕਦੀ ਹੈ। ਜੋ ਹਸਪਤਾਲ ਦੇ ਬੈੱਡ ਤੇ ਜ਼ਖਮੀ ਹਾਲਤ ਵਿੱਚ ਪਿਆ ਨਜ਼ਰ ਆ ਰਿਹਾ ਹੈ, ਉਸ ਦਾ ਕਸੂਰ ਸਿਰਫ ਇਹ ਸੀ ਕਿ ਪਿੰਡ ਵਾਲਿਆਂ ਨੇ ਉਸ ਦੇ ਪਿੰਡ ਆਏ ਬਦਮਾਸ਼ਾਂ ਨੂੰ ਘੇਰ ਲਿਆ ਤੇ ਉਸ ਦੀ ਕੁੱਟਮਾਰ ਕੀਤੀ। ਇਸ ਨੌਜਵਾਨ ਨੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾ ਦਿੱਤੀ। ਪਤਾ ਲੱਗਾ ਹੈ ਕਿ ਕੁਝ ਦਿਨ ਪਹਿਲਾਂ ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਪਿੰਡ ਕਾਲੂ ਅਰਾੜੀ ਹਿਰਾਟ ਵਿੱਚ ਇੱਕ ਦੁਕਾਨਦਾਰ ਤੇ ਬਦਮਾਸ਼ਾਂ ਨੇ ਹਮਲਾ ਕਰ ਦਿੱਤਾ ਸੀ ਤੇ ਪਿੰਡ ਵਾਸੀਆਂ ਨੇ 6 ਬਦਮਾਸ਼ਾਂ ਨੂੰ ਘੇਰ ਲਿਆ ਤੇ ਉਹਨਾਂ ਦੀ ਕੁੱਟਮਾਰ ਕੀਤੀ ਹੈ।
ਮੇਰੇ ਨਾਲ ਚਾਚੇ ਦੇ ਮੁੰਡਿਆਂ ਦੇ ਕੁਛ ਦੁਸ਼ਮਣੀ ਹੈਗੀ ਸੀ ਆਪਣੇ ਪਿੰਡ ਦੇ ਨਾਲ ਦੇ।
ਹਾਂ।
ਉਹਨਾਂ ਨੇ ਗੁੰਡੇ ਬੁਲਾਏ ਸੀ ਅਤੇ ਇੱਕ ਦੋ ਉਹਨਾਂ ਦੀ ਦੁਕਾਨ ਦੀ ਭੰਨ ਤੋੜ ਕੀਤੀ ਸੀ ਅਤੇ ਦੂਸਰੇ ਦਿਨ ਫਿਰ ਦੁਬਾਰਾ ਆਏ ਸੀ।
ਹਾਂ।
ਉਹਨਾਂ ਨੇ ਦੁਬਾਰਾ ਫਿਰ ਉਹਨਾਂ ਨੂੰ ਮਾਰਨ ਦੇ ਹਿਸਾਬ ਨਾਲ ਦੁਕਾਨ ਤੋੜ ਕੇ ਘਰ ਦੀਆਂ ਗੇਟ ਕੋਲ ਬੋਲਦੇ ਸੀ ਜ਼ਿਆਦਾ ਅਤੇ ਉਹਨਾਂ ਨੇ ਕੁੱਟਤਾ, ਫਿਰ ਬਾਅਦ 'ਚ ਫੜ ਕੇ ਬੰਨ੍ਹ ਲਿਆ ਉਹਨਾਂ ਨੇ। ਮੈਂ ਸਿਰਫ ਵੀਡੀਓ ਬਣਾਉਣ ਕਰਕੇ ਵੀਡੀਓ ਬਣਾਈ ਸੀ ਉਹਨਾਂ ਦੀ। ਮੈਂ ਕਿਹਾ ਹਾਂਜੀ ਹਾਂਜੀ, ਕੁੱਟਮਾਰ ਕਰ ਤੇ ਮੈਂ ਵੀਡੀਓ ਬਣਾ ਲਈ ਅਤੇ ਵੀਡੀਓ ਮੈਂ ਨੈੱਟ 'ਤੇ ਪਾ ਬੈਠਾ।
ਉਹਨਾਂ ਨੇ ਬੰਨਿਆ ਸੀ, ਕੁੱਟਮਾਰ ਕਰ ਰਹੇ?
ਉਹਦੇ ਕਰਕੇ ਵਾਇਰਲ ਹੋਣ ਕਰਕੇ ਮੈਨੂੰ ਰੰਜਿਸ਼ ਰੱਖ ਲਈ। ਹਾਂਜੀ।
ਰੰਜੇ ਰੱਖਦੇ ਤੇ ਹੁਣ ਤੁਸੀਂ ਕਿੱਥੇ ਗਏ ਸੀ?
ਮੈਂ ਤਾਂ ਕੰਮ ਕਰਦਾ ਸੀ ਮਮਦੋਟ, ਸਾਡਾ ਬਲਾਕ ਹੈਗਾ ਜੀ, ਉੱਥੇ ਦੁਕਾਨ 'ਤੇ।
ਕਾਹਦਾ ਕਰਦੇ ਕੰਮ?
ਮੈਂ ਇਲੈਕਟ੍ਰਿਕ ਸਕੂਟਰੀਆਂ ਦਾ ਮਕੈਨਿਕ ਸੀਗਾ।
ਹਾਂ।
ਉਹਨਾਂ ਨੇ ਦੱਸ ਕੇ ਜਿਹੜੇ ਪਹਿਲਾਂ ਉਹਨਾਂ ਦੇ ਨਾਲ ਗਿਆ ਸੀ ਗੁੰਡਿਆਂ ਦੇ, ਮੁੰਡੇ ਪਿੰਡ ਦੇ ਹੈਗੇ ਸੀ, ਉਹਨਾਂ ਦੱਸਿਆ ਵੀ ਆਹ ਬੰਦਾ ਹੈਗਾ, ਇਹਨੂੰ ਕੁੱਟਣਾ ਮਾਰਨਾ ਹੈ।
ਹਾਂ।
ਅਤੇ ਮੈਂ ਉੱਥੋਂ ਵਾਪਸੀ ਆ ਰਿਹਾ ਸੀ ਕੰਮ ਤੋਂ, ਦੁਕਾਨ ਬੰਦ ਕਰਕੇ ਜੀ। ਰਸਤੇ 'ਚ ਘੇਰ ਕੇ ਮੈਨੂੰ ਗੱਡੀ ਅੱਗੋਂ ਲਾ ਲਈ ਨੇ, ਅੱਗੋਂ ਰੋਕ ਕੇ।
ਰਾਹ ਰੋਕਿਆ ਨੇ?
ਰਾਹ ਰੋਕਿਆ ਨੇ ਜੀ।
ਤੇ ਕੀ ਹਥਿਆਰ ਕੀ ਸੀ ਇਹਨਾਂ ਕੋਲ?
ਹਥਿਆਰ ਉਹਨਾਂ ਕੋਲ ਇੱਕ ਕੋਲ ਕਿਰਪਾਨ ਸੀਗੀ, ਇੱਕ ਕੋਲ ਗੰਡਾਸਾ ਸੀਗਾ ਜੀ, ਬੈਂਤ ਬਾਲ ਅਤੇ ਆਪਣਾ ਹਾਕੀ ਅਤੇ ਮੋਟੇ ਮੋਟੇ ਲੱਕੜ ਦੇ ਸੋਟੇ ਸੀ।
ਹੂੰ। ਰੋਕ ਰੋਕ ਕੇ ਹਮਲਾ ਕਰਤਾ ਤੇਰੇ ਤੇ?
ਹਾਂਜੀ, ਉਸੇ ਵੇਲੇ ਭੱਜ ਕੇ ਮਾਰਨ ਲੱਗ ਗਿਆ ਜੀ।
ਹਾਂ।
ਮੈਂ ਅੱਗੋਂ ਸੱਜੇ ਖੱਬੇ ਹੱਥ ਨਾਲ ਰੋਕਦਾ ਰਿਹਾ, ਮੇਰੇ ਹੱਥ 'ਤੇ ਟੁੱਟ ਗਿਆ ਜੀ। ਅਤੇ ਅੱਗੋਂ ਹਾਂਜੀ, ਫਿਰ ਸਿਰ 'ਚ ਦੋ ਕਿਰਪਾਨਾਂ ਵੱਜੀਆਂ, ਉਸ ਤੋਂ ਬਾਅਦ ਮੈਂ ਡਿੱਗ ਪਿਆ ਸੀ।
ਹੋਰ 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 ਕੀ ਕੁਛ ਮਿਲਿਆ? ਹਾਂ।
ਫਿਰ ਬਾਅਦ 'ਚ ਕੁੱਟੀ ਗਏ ਨੇ, ਡਿੱਗੇ ਪਏ ਨੂੰ।
ਨਸ਼ੇ ਨਾਲ ਰੱਜੇ?
ਹਾਂਜੀ ਹਾਂਜੀ, ਨਸ਼ੇ ਨਾਲ ਫੁੱਲ ਰੱਜੇ ਪਏ ਸੀ।
ਹਾਂ।
ਹਾਂ, ਨਸ਼ੇ ਨਾਲ ਰੱਜੇ, ਸਾਨੂੰ ਪਤਾ ਵੀ ਕਿੰਨਾ ਕਿੰਨਾ ਨਾਲ ਆਏ ਸੀਗੇ।
ਹਾਂ।
ਉਹਨਾਂ ਨਾਲ ਉਹਨਾਂ ਨੂੰ ਖਵਾ ਪਿਆ ਕੇ।
ਪਹਿਲਾਂ ਵੀ ਨਸ਼ੇ ਨਾਲ ਰੱਜੇ?
ਹਾਂਜੀ ਹਾਂਜੀ, ਨਸ਼ੇ ਨਾਲ ਜਿੰਨੀ ਵਾਰੀ ਆਏ ਨੇ, ਨਸ਼ੇ ਨਾਲ ਰੱਜ ਕੇ ਆਏ ਸੀ।
ਪਹਿਲਾਂ ਕੌਣ ਪਹਿਲਾਂ ਕੌਣ ਸੀ ਨਾਲ?
ਇਹਨਾਂ ਦੇ ਨਾਲ ਇੱਕ ਵਾਰੀ ਮੁਲਾਜ਼ਮ ਹੀ ਸੀਗਾ।
ਮੁਲਾਜ਼ਮ ਗੁੰਡਾਗਰਦੀ ਕਰਵਾਉਂਦੇ ਨੇ?
ਹਾਂਜੀ ਹਾਂਜੀ, ਮੁਲਾਜ਼ਮ ਸੀਗਾ।
ਹੂੰ।
ਉਹਨਾਂ ਦੀ ਵੀਡੀਓ ਮੈਂ ਉਹਨਾਂ ਨੇ ਪਾਈ ਸੀਗੀ।
ਹਾਂ ਹਾਂ।
ਮੇਰੇ ਕੋਲ ਮੁੰਡਿਆਂ ਦੇ ਨੰਬਰ ਸੇਵ ਸੀਗੇ, ਉਹਨਾਂ ਸਟੇਟਸ ਲਾਇਆ ਸੀਗਾ, ਉਹ ਵੀ ਪਾਈ ਸੀ। ਉਹਦੇ ਕਰਕੇ ਮੇਰੇ ਰੰਜਿਸ਼ ਨਾਲ ਰੱਖ ਲਈ ਹੋਰ ਹੀ।
ਹਾਂ।
ਹਾਂਜੀ।
ਅੱਛਾ, ਤੇ ਕੀ ਹੋਰ ਕੀ ਲੁੱਟ ਖੋਹ?
ਲੁੱਟ ਖੋਹ ਮੇਰੇ ਕੋਲ ਦੁਕਾਨ ਦੇ ਪੈਸੇ ਹੈਗੇ ਸੀ 20,000 ਉਹ ਅਤੇ 3500 ਮੇਰੇ ਕੋਲ ਆਪਦਾ ਹੈਗਾ ਸੀ।
ਹੂੰ।
23,500 ਰੁਪਏ ਉਹ, ਇੱਕ ਮੋਬਾਇਲ ਵੀਵੋ ਦੀ ਹੈਗੀ ਸੀ 25,000 ਦੀ, ਉਹ ਵੀ ਖੋਹ ਲਏ।
ਉਹ ਵੀ ਕੋਈ ਲੈ ਗਿਆ ਖੋਹ?
ਹਾਂਜੀ, ਇੱਕ ਪਰਸ ਹੈਗਾ ਸੀ, ਉਹਦੇ ਸਾਰੇ ਪ੍ਰੂਫ ਹੈਗੇ ਸੀ।
ਸਕੂਟਰੀ ਦੀ ਭੰਨ ਤੋੜ ਵੀ?
ਹਾਂਜੀ, ਸਕੂਟਰੀ ਦੀ ਭੰਨ ਤੋੜ ਕਰ ਗਏ ਸੀ।
ਹੁਣ ਕੀ ਮੰਗ ਹੈ ਤੁਹਾਡੀ, ਕਾਰਵਾਈ ਇਹਨਾਂ ਦੀ?
ਕਾਰਵਾਈ ਇਹ ਜੇ ਤਾਂ ਇਨਸਾਫ ਮਿਲ ਜਾਏ ਪੁਲਿਸ ਵੱਲੋਂ ਤਾਂ ਵਧੀਆ ਹੈ।
ਸਖਤ ਹੋਣੀ ਚਾਹੀਦੀ।
ਹਾਂਜੀ, ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਅਤੇ ਮੇਰਾ ਸਮਾਨ ਤਾਂ ਵਾਪਸ ਹੋ ਜਾਏ ਤਾਂ, ਕਿਉਂਕਿ ਮਿਹਨਤ ਤੇ ਮਜ਼ਦੂਰ ਵਾਲੇ ਬੰਦੇ ਹੈਗੇ ਆ, 8,000 ਤਨਖਾਹ 'ਤੇ ਕੰਮ ਕਰਦੇ ਹਾਂ।
ਹਾਂ।
ਹਾਂਜੀ, ਇੰਨਾ ਪੈਸਾ ਬਹੁਤ 50-60 ਹਜ਼ਾਰ ਦਾ ਘੱਟੋ ਘੱਟ ਨੁਕਸਾਨ ਹੈ।
ਪੁਲਿਸ ਵੱਲੋਂ ਇਹਨਾਂ ਤੇ ਨੱਥ ਪਾਉਣੀ ਚਾਹੀਦੀ।
ਹਾਂਜੀ, ਜ਼ਰੂਰ ਜੀ, ਪੁਲਿਸ ਵਾਲਿਆਂ ਨਾਲ ਸਖਤ ਸਖਤ ਕਾਰਵਾਈ ਕੀਤੀ ਜਾਵੇ। ਰਾਜੀਨਾਮਾ ਹੋਣ ਦੇ ਬਾਵਜੂਦ ਪਹਿਲਾਂ ਵਿੱਚੋਂ ਪੰਚਾਇਤ ਰਾਜੀਨਾਮਾ ਵੀ ਕਰਾਇਆ ਸੀ, ਫਿਰ ਵੀ ਇਹਨਾਂ ਨੇ ਰਾਜੀਨਾਮਾ ਕਰਨ ਦੇ ਬਾਵਜੂਦ ਲਿਖਤੀ ਰਾਜੀਨਾਮਾ ਹੋ ਗਿਆ ਸੀ, ਫਿਰ ਅਸੀਂ ਤਾਂ ਹੀ ਹਾਂ ਪਰਚਾ ਹੋਣਾ ਚਾਹੀਦਾ ਇਹਨਾਂ 'ਤੇ ਦੁਬਾਰਾ।
ਕੀ ਨਾਮ ਤੁਹਾਡਾ?
ਅਸ਼ੋਕ ਸਿੰਘ ਜੀ।
ਅਸ਼ੋਕ ਸਿੰਘ, ਜਿਹੜਾ ਕਿੱਥੋਂ ਦਾ ਰਹਿਣ ਵਾਲੇ ਹੋ?
ਮੈਂ ਪਿੰਡ ਕਾਲੂ ਠਾੜ ਦਾ ਰਹਿਣ ਵਾਲਾ।
ਹਾਂਜੀ, ਕੀ ਗੱਲਬਾਤ ਹੋਈ ਜਿਹੜੀ ਮੁੰਡੇ ਤੇ ਹਮਲਾ ਹੋਇਆ, ਕੀ ਲੱਗਦਾ?
ਇਹ ਨਾ ਸਾਡੇ ਪਿੰਡ ਵਿੱਚ ਪਹਿਲਾਂ ਇਸ ਪਿੰਡ ਵਿੱਚ ਜਿਹੜਾ ਤੇਜਾ ਸਿੰਘ ਆੜ੍ਹਤੀ, ਉਹਦਾ ਮੁੰਡਾ, ਉਹਨੇ ਗੁੰਡੇ ਪਵਾਏ ਸੀਗੇ। ਅਸੀਂ ਬਚਾਅ ਕਰਨ ਦੇ ਕਾਰਨ ਹੀ ਅਸੀਂ ਸਾਰੇ ਬਚਾਅ ਕੀਤਾ ਸੀਗਾ, ਉਹਨਾਂ 'ਤੇ ਵੀ ਕੀਤਾ ਸੀਗਾ। ਅਸੀਂ ਗੁੰਡੇ ਫੜ ਲਏ ਸੀਗੇ ਅਤੇ ਉਹ ਅਸੀਂ ਥਾਣੇ ਦੇ ਦਿੱਤੇ ਸੀਗੇ। ਉਹਦੇ ਵਿੱਚ ਇੱਕ ਮੁਲਾਜ਼ਮ ਦੀ ਵੀ ਵੀਡੀਓ ਵਾਇਰਲ ਹੋ ਗਈ ਸੀਗੀ ਅਤੇ ਉਹ ਅਸੀਂ ਉਹਨਾਂ ਨੂੰ ਦੇ ਦਿੱਤੇ ਸੀਗੇ ਅਤੇ ਸਾਡੇ ਪੰਚਾਇਤ ਵਾਲੇ ਬੰਦਿਆਂ, ਕੁਛ ਬੰਦਿਆਂ ਨੇ ਉਹਨਾਂ ਰਾਜੀਨਾਮਾ ਸਾਡਾ ਕਰਵਾ ਦਿੱਤਾ ਸੀਗਾ। ਉਸ ਦੇ ਬਾਵਜੂਦ ਵੀ ਉਹਨਾਂ ਵੀ ਧਮਕੀਆਂ ਦੇ ਦਿੱਤੀਆਂ ਨੇ ਵੀ ਇਸ ਤਰ੍ਹਾਂ ਅਸੀਂ ਕਰ ਦਿਆਂਗੇ। ਤਾਂ ਅਸੀਂ ਉਹਨਾਂ ਨੂੰ ਪੰਚਾਇਤ ਲੈਵਲ 'ਤੇ ਵੀ ਗੱਲ ਕੀਤੀ ਸੀਗੀ ਵੀ ਆਪਾਂ ਵੀ ਕਾਰਵਾਈ ਇਹਦੇ 'ਤੇ ਕਰੀਏ, ਵੀ ਸਾਨੂੰ ਧਮਕੀਆਂ ਹੁਣ ਵੀ ਆ ਰਹੀਆਂ ਨੇ। ਤੋਂ ਅਸੀਂ ਬਚਾਅ ਕਰਨ ਵਾਲੇ ਜਿਹੜੇ ਸੀਗੇ, ਉਹਨਾਂ 'ਤੇ ਉਹਨਾਂ ਹਮਲਾ ਕਰ ਦਿੱਤਾ ਅਤੇ ਵੀ ਉਹ ਮਮਦੋਟ ਕੰਮ ਕਰਦਾ ਸੀਗਾ, CID ਇਹਨਾਂ ਪੂਰੀ ਦੇ ਕੇ ਅਤੇ ਉਹਨਾਂ ਦੇ ਨਾਲ ਅਣਪਛਾਤਿਆਂ ਤੋਂ ਹਮਲਾ ਕਰਵਾ ਦਿੱਤਾ।
ਮੁੰਡੇ ਦੀ ਕੀ ਗਲਤੀ? ਵੀਡੀਓ ਬਣਾਈ ਕੀ ਗੱਲ?
ਮੁੰਡੇ ਦੀ ਇਹ ਗਲਤੀ ਸੀਗੀ ਵੀ ਉਹਨਾਂ ਜਦੋਂ ਉਹ ਹਮਲਾ ਕਰਨ ਆਏ ਸੀਗੇ, ਜਿਹੜੀ ਗੱਡੀ 'ਤੇ ਆਏ ਸੀਗੇ ਉਹ ਪੁਲਿਸ ਦਾ ਲੋਗੋ ਲੱਗਾ ਹੋਇਆ ਸੀਗਾ। ਉਹ ਇਹ ਚਾਹੁੰਦੇ ਸੀਗੇ ਵੀ ਇਹ ਲੋਗੋ ਲੱਗਾ ਹੋਇਆ ਸੀਗਾ, ਇਹਨਾਂ ਤੋਂ ਕੋਈ ਤਾਂ ਮੁਲਾਜ਼ਮ ਵੀ ਤਾਂ ਨਹੀਂ ਹੈਗਾ ਅਤੇ ਉਹ ਲੋਗੋ ਲਾ ਕੇ ਗੱਡੀ ਘੁੰਮ ਰਿਹਾ, ਲੋਕਾਂ 'ਤੇ ਦਬਾਅ ਬਣਾ ਰਿਹਾ। ਬਸ ਉਹ ਇਹ ਸਾਬਤ ਕਰਨੀ ਹੈ ਵੀ ਇਹ ਵੀ ਤੁਸੀਂ ਕਿਤੇ ਪੁਲਿਸ ਦੀ ਸ਼ਹਿ 'ਤੇ ਤਾਂ ਨਹੀਂ ਕੰਮ ਕਰ ਰਹੇ। ਬਸ ਇਹੀ ਇਹਦੀ ਗਲਤੀ ਸੀਗੀ। ਹੋਰ ਬਚਾਅ ਕਰਨ ਵਾਲਾ ਬੰਦਾ ਸੀਗਾ, ਕੋਈ ਇਹੋ ਜਿਹੀ ਉਹਦੇ ਰੌਲੇ ਵਿੱਚ ਹੈ ਹੀ ਵੀ ਨਹੀਂ ਸੀਗਾ।
ਵੀਡੀਓ ਬਣਾ ਕੇ ਵਾਇਰਲ ਕੀਤੀ ਹੈ?
ਵੀਡੀਓ ਬਣਾ ਕੇ ਵਾਇਰਲ ਨਹੀਂ ਕੀਤੀ, ਵੀਡੀਓ ਬਣਾਈ ਸੀਗੀ ਤੋਂ ਮਤਲਬ ਕਿ ਉਹਨਾਂ ਮੁੰਡਿਆਂ ਨੂੰ ਦਿੱਤੀ ਸੀਗੀ ਅਤੇ ਉਹਨਾਂ ਅਗਾਂਹ ਤੋਂ ਅਗਾਂਹ, ਮਤਲਬ ਅਗਾਂਹ ਤੋਂ ਅਗਾਂਹ ਪੈ ਗਈ, ਇਹਦੇ ਵੱਲੋਂ ਨਹੀਂ ਪਈ, ਅਗਾਂਹ ਤੋਂ ਅਗਾਂਹ ਵੈਸੇ ਪੈ ਗਈ।
ਇਹਦੇ ਨਾਲ ਰੰਜਿਸ਼ ਰੱਖਣ ਲੱਗ ਪਏ।
ਹਾਂ, ਇਹਦੇ ਤੇ ਰਜਾ ਲੱਗ ਪਏ। ਉਹਨਾਂ 7-8 ਬੰਦਿਆਂ ਨੂੰ ਹੋਰ ਵੀ ਧਮਕੀ ਦਿੱਤੀ ਹੈ ਵੀ ਕਿਸੇ ਦੀ ਵੀ ਪਹਿਲਾਂ ਵਾਰੀ ਆ ਸਕਦੀ ਹੈ। ਅਤੇ ਇਹ ਅਚਾਨਕ ਇਹਦੇ 'ਤੇ ਇਹ ਜਾਂਦਾ ਸੀਗਾ, ਇਹਨਾਂ ਸੀਡ ਰੱਖੀ ਦੁਕਾਨ 'ਤੇ ਕੰਮ ਕਰਦਾ ਸੀਗਾ ਅਤੇ ਇਹਨੂੰ ਪਹਿਲਾਂ ਉਹਨਾਂ ਸੱਟਾਂ ਲਾ ਦਿੱਤੀ ਹੈ, ਇਹਨਾਂ ਬਹੁਤ ਜ਼ਿਆਦਾ ਗੰਭੀਰ ਸੱਟਾਂ ਲਾ ਦਿੱਤੀ ਹੈ।
ਹੁਣ ਕਾਰਵਾਈ ਦੀ ਕੀ ਮੰਗ?
ਕਾਨੂੰਨੀ ਕਾਰਵਾਈ ਅਸੀਂ ਮੰਗ ਕਰਦੇ ਹਾਂ ਵੀ ਕਾਨੂੰਨੀ ਦੇ ਤੌਰ 'ਤੇ ਹੋਣਾ ਚਾਹੀਦਾ ਹੈ। ਜੇ ਇਸ ਤਰ੍ਹਾਂ ਇਹ ਗੈਂਗਸਟਰ ਨਾਲ ਜਿਹੜਾ ਇਹਦਾ ਪਿਓ ਹੈ ਉਹ ਆੜ੍ਹਤੀ ਹੈ, ਉਹ ਗੈਂਗਸਟਰਾਂ ਨਾਲ ਮੁੰਡੇ ਨੂੰ ਨੇ ਮਤਲਬ ਤਾਲੁਕ ਇਹਨਾਂ ਦੇ ਹੈਗੇ ਨੇ ਅਤੇ ਜੇ ਲੋਕਾਂ ਗਰੀਬਾਂ ਲੋਕਾਂ 'ਤੇ ਦਬਾਅ ਬਣਾ ਕੇ ਉਹਨਾਂ ਦੇ ਜ਼ਮੀਨ ਖੋਹ ਕੇ ਉਹਨਾਂ ਦੇ ਇਹ ਕੰਮ, ਇਹਨਾਂ ਦੇ ਇਹੀ ਕੰਮ ਹੈਗਾ। ਇਹਨਾਂ ਤੋਂ ਅਸੀਂ ਇਹ ਚਾਹੁੰਦੇ ਹਾਂ ਵਿਜੀਲੈਂਸ ਦੀ ਰੇਡ ਪਵਾਈ ਜਾਵੇ, ਇਹਨਾਂ ਕੋਲ ਜਿਹੜਾ ਬਲੈਕ ਮਨੀ ਦਾ ਪੈਸਾ ਕਿੰਨਾ ਹੈਗਾ। ਇਹ ਆੜ੍ਹਤੀ ਬੰਦੇ ਇਹਨਾਂ ਮਤਲਬ ਗੈਂਗਸਟਰ, ਵੱਡੇ ਵੱਡੇ ਗੈਂਗਸਟਰਾਂ ਨਾਲ ਜਿੱਥੋਂ ਤੱਕ ਸਾਨੂੰ ਸੂਚਨਾ ਮਿਲਦੀ ਵੀ ਹੈ ਵੀ ਗੈਂਗਸਟਰਾਂ ਨਾਲ ਇਹਨਾਂ ਦਾ ਹੱਥ ਹੈਗਾ ਇਹਦੇ ਮੁੰਡੇ ਦਾ।
ਕੀ ਨਾਮ ਤੁਹਾਡਾ?
ਸੁਨੀਤਾ ਰਾਣੀ।
ਤੇ ਕੀ ਲੱਗਦਾ ਤੁਹਾਡੇ?
ਇਹ ਮੇਰੇ ਘਰ ਵਾਲੇ ਲੱਗਦੇ।
ਤੇ ਕੀ ਗੱਲਬਾਤ ਹੋਈ?
ਗੱਲਬਾਤ ਬਸ ਇੱਦਾਂ ਹੀ ਗੁੰਡਾਗਰਦੀ ਕਰਨ ਆਏ ਸੀ, ਕਹਿੰਦੇ ਮਾਰਨਾ ਹੈ, ਮਾਰਨਾ ਹੈ। ਤੇ ਅਸੀਂ ਕਿਹਾ ਅਸੀਂ ਬਚਾਅ ਕਰਨ ਗਏ ਸੀ, ਅਸੀਂ ਕਿਹਾ ਵੀ ਬਚਾਅ ਕਰਨਾ ਆਪਾਂ ਪਿੰਡ ਵਾਲਿਆਂ ਦਾ ਵੀ, ਸਾਰੇ ਅਸੀਂ ਰਲ ਮਿਲ ਕੇ ਬਚਾਅ ਕੀਤਾ ਹੈ। ਫਿਰ ਵੀ ਨਹੀਂ ਕਹਿਣਾ ਮੰਨਦੇ ਸੀ। ਇਹ ਕੰਮ 'ਤੇ ਗਿਆ ਸੀ, ਸ਼ਾਮ ਨੂੰ ਆ ਰਿਹਾ ਸੀ ਮੈਂ ਟਾਈਮ 7 ਵਜੇ। 7 ਵਜੇ ਆ ਕੇ ਇਹਨਾਂ ਨੂੰ ਰਸਤੇ 'ਚ ਘੇਰ ਲਿਆ, ਵਾਹਵਾ ਮਾਰਾ, ਮਾਰ ਕੇ ਤੇ ਸੱਟ ਗਏ। ਉਹਨਾਂ ਤੋਂ ਕਿਹਾ ਮਰ ਗਿਆ ਵੀ ਹੁਣ ਤਾਂ ਬਸ ਚਲੇ ਜਾਈਏ।
ਉਹ ਗੱਡੀ ਤੇ ਸਵਾਰ ਹੋ ਕੇ ਆਏ?
ਗੱਡੀ 'ਤੇ ਸਵਾਰ ਹੋ ਕੇ ਆਏ, ਨਸ਼ਾ ਫੁੱਲ ਕੀਤਾ ਸੀ। ਧਮਕੀਆਂ ਵੀ ਦਿੰਦੇ ਸੀ ਵੀ ਮਾਰਨਾ ਹੈ, ਮਾਰਨਾ ਹੈ, ਵੀ ਧਮਕੀਆਂ ਬਹੁਤ ਦਿੰਦੇ ਸੀ ਵੀ ਅਸੀਂ ਮਾਰਨਾ ਹੈ। ਫਿਰ ਮਾਰ ਕੇ
ਹਮਲਾ ਕਰ ਦਿੱਤਾ, ਤੁਹਾਨੂੰ ਜਾਣਕਾਰੀ ਆਈ?
ਹਾਂਜੀ, ਜਾਣਕਾਰੀ ਆਈ। ਕਿਸੇ ਪਿੰਡ ਨੇ ਜਾਂਦਾ ਸੀ ਕੰਮ, ਕਹਿੰਦਾ ਵੀ ਇਸ ਤਰ੍ਹਾਂ ਮੁੰਡਾ ਹਮਲਾ ਕੀਤਾ ਪਿਆ, ਡਿੱਗਾ ਪਿਆ ਹੈ।
ਹਮਲਾ ਕੀਤਾ।
ਤਾਂ ਫਿਰ ਹੋਸਪਿਟਲ ਲੈ ਕੇ ਗਏ, ਫਿਰ ਜ਼ਿਆਦਾ ਹੋ ਗਿਆ ਵੀ ਬੋਲਦਾ ਚੱਲਦਾ ਨਹੀਂ ਸੀ, ਬੇਹੋਸ਼ ਸੀ ਤੇ ਸਾਡੀ ਮੰਗ ਹੈਗੀ ਵੀ ਕਾਰਵਾਈ ਕੀਤੀ ਜਾਵੇ ਸਖਤ ਤੋਂ ਸਖਤ।
ਹਸਪੀਟਲ? ਹੁਣ ਤੁਹਾਡੀ ਕੀ ਮੰਗ ਹੈ? ਉਹਨਾਂ ਸਖਤ ਹੋਣੇ ਚਾਹੀਦੇ।
ਹਾਂਜੀ, ਸਖਤ ਤੋਂ ਸਖਤ। ਅਜੇ ਵੀ ਧਮਕੀਆਂ ਦਿੰਦੇ ਨੇ ਵੀ ਛੱਡਣਾ ਨਹੀਂ ਹੈਗਾ।
ਗੁੰਡਾਗਰਦੀ ਨੱਥ ਵੀ ਪੈਣੀ ਚਾਹੀਦੀ।
ਗੁੰਡਾਗਰਦੀ ਫੁੱਲ ਹੈ।
ਸਰ, ਇੱਕ ਮਾਮਲਾ ਮਧੋੜ ਦੇ ਵਿੱਚ ਦਰਜ ਹੋਇਆ ਸੀ, ਕੀ ਮਾਮਲਾ ਹੈ?
ਜਿਹੜਾ ਹੈਗਾ ਮੁਕੱਦਮਾ ਨੰਬਰ 75/24 ਦਰਜ ਹੋਇਆ। ਜਿਵੇਂ ਸੂਚਨਾ ਮਿਲੀ ਮਮਦੋਟ ਪੁਲਿਸ ਨੂੰ, ਛੇਤੀ ਇਹ ਜਿਹੜਾ ਹੈਗਾ ਪਰਚਾ ਦਰਜ ਕੀਤਾ ਗਿਆ। ਪੰਜ ਜਣੋਂ ਤੇ ਪਰਚਾ ਦਰਜ ਹੈ ਤੇ ਜਿਹੜੀ ਹੈਗੀ ਰੇਡ, ਉਹ ਪੁਲਿਸ ਰੇਡ ਕਰ ਰਹੀ ਹੈ। ਦੋਸ਼ੀ ਛੇਤੀ ਤੋਂ ਛੇਤੀ ਲੱਭ ਲਾਂਗੇ।
ਇਹ ਰੰਜਿਸ਼ ਸੀ ਕਿ ਕੋਈ ਵੀਡੀਓ ਦੀ?
ਇਹ ਪੁਰਾਣੀ ਪੁਰਾਣੀ ਰੰਜਿਸ਼ ਦੇ ਕਾਰਨ ਹੀ ਹੋਇਆ। Thank you, thank you.